ਆਪ ਸਭ ਦਾ ਕੌਰ ਮੀਡੀਆ ਵਿੱਚ ਸਵਾਗਤ ਹੈ। ਅੱਜ ਮੈਂ ਆਪ ਜੀ ਨੂੰ ਪੰਜਾਬ ਦੇ ਦੋ ਭਰਾ ਜੋ ਹਵਾਈ ਜਹਾਜ਼ ਦੇ ਟਾਇਰ ਤੇ ਲਟਕ ਕੇ ਦਿੱਲੀ ਤੋਂ ਇੰਗਲੈਂਡ ਜਾ ਰਹੇ ਸਨ, ਉਹਨਾਂ ਦੀ ਦਰਦ ਭਰੀ ਕਹਾਣੀ ਮੈਂ ਅੱਜ ਆਪ ਜੀ ਨੂੰ ਸੁਣਾਉਣ ਜਾ ਰਹੀ ਹਾਂ। ਆਓ ਜਾਣਦੇ ਹਾਂ ਉਹ 1996 ਦੇ ਉਸ ਮਾਮਲੇ ਬਾਰੇ ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ, ਹਿਲਾ ਕੇ ਰੱਖ ਦਿੱਤਾ ਸੀ। ਸਾਲ 1994 ਸਾਡੇ ਪੰਜਾਬ ਵਿੱਚ ਕੁਝ ਸਾਲ ਪਹਿਲਾਂ ਇੱਥੇ ਖਾਲਿਸਤਾਨੀਆਂ ਵੱਲੋਂ ਦਹਿਸ਼ਤ ਦਾ ਮਾਹੌਲ ਸੀ। ਸਾਲ 1995 ਤੱਕ ਸੁਰੱਖਿਆ ਬਲਾਂ ਨੇ, ਮਤਲਬ ਕਿ ਪੁਲਿਸ ਨੇ ਇੱਥੇ ਅੱਤਵਾਦੀਆਂ ਨੂੰ ਲਗਭਗ ਖਤਮ ਕਰ ਦਿੱਤਾ ਸੀ ਬੇਰਹਿਮੀ ਨਾਲ, ਜਾਂ ਤਾਂ ਦੇਸ਼ ਛੱਡਣ ਲਈ ਉਹਨਾਂ ਨੂੰ ਮਜਬੂਰ ਕਰ ਦਿੱਤਾ ਸੀ। ਇਸੇ ਦੌਰਾਨ ਹਰ ਰੋਜ਼ ਕਈ ਗ੍ਰਿਫਤਾਰੀਆਂ ਹੋਈਆਂ, ਲੋਕਾਂ ਨੂੰ ਉਹਨਾਂ ਦੇ ਘਰਾਂ ਚੋਂ ਚੁੱਕ ਕੇ ਲੰਬੇ ਦਿਨਾਂ ਤੱਕ ਪੁੱਛਗਿੱਛ ਕੇਂਦਰਾਂ ਵਿੱਚ ਰੱਖਿਆ ਜਾਂਦਾ ਸੀ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਸੀ। ਇਸੇ ਸਾਲ ਪੁਲਿਸ ਨੇ ਇਸ ਮਾਮਲੇ ਵਿੱਚ ਦੋ ਨਿੱਕੀ ਉਮਰ ਦੇ ਭਰਾਵਾਂ ਪ੍ਰਦੀਪ ਅਤੇ Vijay saini ਦੀ ਵੀ ਸ਼ੱਕ ਵਜੋਂ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ ਸੀ। ਜਦੋਂ ਉਸ ਟਾਈਮ ਪ੍ਰਦੀਪ ਦੀ ਉਮਰ 23 ਸਾਲ ਸੀ ਤੇ Vijay saini ਦੀ ਉਮਰ ਸਿਰਫ 19 ਸਾਲ ਸੀ। ਪੁਲਿਸ ਨੇ ਦੋਸ਼ ਲਾਇਆ ਕਿ ਦੋਵੇਂ ਭਰਾ ਪੇਸ਼ੇ ਤੋਂ ਕਾਰ ਮਕੈਨਿਕ ਹਨ, ਪਰ ਗੁਪਤ ਤਰੀਕੇ ਨਾਲ ਉਹ ਖਾਲਿਸਤਾਨੀਆਂ ਦੀ ਮਦਦ ਕਰ ਰਹੇ ਸਨ। ਉਸ ਸਮੇਂ ਪ੍ਰਦੀਪ ਬਹੁਤ ਹੀ ਛੋਟੀ ਉਮਰ ਦਾ ਸੀ, ਵਿਜੇ ਉਸ ਤੋਂ ਵੀ ਛੋਟੀ ਉਮਰ ਦਾ ਸੀ। ਉਸਨੇ ਪੁਲਿਸ ਨੂੰ ਕਈ ਵਾਰ ਕਿਹਾ ਕਿ ਉਸ ਦਾ ਖਾਲਿਸਤਾਨੀਆਂ ਨਾਲ ਕੋਈ ਸਬੰਧ ਨਹੀਂ ਹੈ, ਪਰ ਪੁਲਿਸ ਚੁੱਪ ਰਹਿਣ ਵਾਲੀ ਨਹੀਂ ਸੀ, ਚੁੱਪ ਬੈਠਣ ਵਾਲੀ ਨਹੀਂ ਸੀ। ਆਪ ਸਭ ਉਸ ਟਾਈਮ ਦੇ ਹਾਲਾਤਾਂ ਨੂੰ ਜਾਣਦੇ ਹੀ ਹੋ ਕਿ ਕਿਸ ਤਰ੍ਹਾਂ ਨੌਜਵਾਨਾਂ ਨੂੰ ਤੰਗ ਕੀਤਾ ਜਾਂਦਾ ਸੀ। ਉਸ ਤੋਂ ਪੁੱਛ ਪੜਤਾਲ ਜਾਰੀ ਰੱਖੀ, ਉਸ ਨੂੰ ਵਾਰ-ਵਾਰ ਪੁੱਛਗਿੱਛ ਕੇਂਦਰ ਬੁਲਾਇਆ ਜਾਂਦਾ ਸੀ। ਇਸ ਕਾਰਨ ਦੋਵੇਂ ਭਰਾ ਕਾਫੀ ਪਰੇਸ਼ਾਨ ਰਹਿਣ ਲੱਗੇ। ਅਜਿਹੇ ਵਿੱਚ ਦੋਵੇਂ ਭਰਾਵਾਂ ਨੇ ਪੰਜਾਬ ਨੂੰ ਛੱਡਣ ਦਾ ਫੈਸਲਾ ਕੀਤਾ। ਉਸ ਸਮੇਂ ਉਸਦੇ ਕਈ ਜਾਣਕਾਰ ਲੰਡਨ ਵਿੱਚ ਰਹਿੰਦੇ ਸਨ, ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਦੋਵੇਂ ਲੰਡਨ ਜਾਣਗੇ। ਪਰ ਇੱਥੇ ਸਮੱਸਿਆ ਇਹ ਸੀ ਕਿ ਦੋਵੇਂ ਭਰਾਵਾਂ ਕੋਲ ਨਾ ਤਾਂ ਪਾਸਪੋਰਟ ਸੀ ਅਤੇ ਨਾ ਹੀ ਲੰਡਨ ਜਾਣ ਲਈ ਬਹੁਤੇ ਪੈਸੇ ਸਨ, ਔਰ ਨਾ ਹੀ ਉਹਨਾਂ ਟਾਈਮਾਂ ਦੇ ਵਿੱਚ ਪਾਸਪੋਰਟ ਬਣ ਸਕਦਾ ਸੀ ਜਿਹੋ ਜਿਹੇ ਪੰਜਾਬ ਦੇ ਹਾਲਾਤ ਸੀ। ਅਜਿਹੇ ਵਿੱਚ ਦੋਵੇਂ ਭਰਾਵਾਂ ਨੇ ਗੈਰ ਕਾਨੂੰਨੀ ਤੌਰ ਤੇ ਕੰਮ ਕਰਨ ਵਾਲੇ ਏਜੰਟ ਨਾਲ ਸੰਪਰਕ ਕੀਤਾ, ਜੋ ਵੱਖ-ਵੱਖ ਤਰੀਕਿਆਂ ਨਾਲ ਲੋਕਾਂ ਨੂੰ ਵਿਦੇਸ਼ ਭੇਜਣ ਦਾ ਕੰਮ ਕਰਦਾ ਸੀ। ਦੋਵਾਂ ਨੇ ਉਸ ਸਮਗਲਰ ਨੂੰ 150 ਪਾਉਂਡ ਦੀ ਰਕਮ ਔਖੇ ਸੌਖਿਆਂ ਇਕੱਠੇ ਕਰਕੇ ਦਿੱਤੀ। ਉਸਨੇ ਦੋਵੇਂ ਭਰਾਵਾਂ ਨੂੰ ਕਿਹਾ ਕਿ ਉਹ ਉਹਨਾਂ ਨੂੰ ਜਹਾਜ਼ ਦੇ ਸਮਾਨ ਵਾਲੇ ਹਿੱਸੇ ਵਿੱਚ ਲੁਕਾ ਕੇ ਲੰਡਨ ਭੇਜ ਦੇਵੇਗਾ। ਗੱਲ ਕਰਦੇ ਕਰਦੇ ਉਦੋਂ 1996 ਦਾ ਸਾਲ ਚੜ੍ਹ ਗਿਆ। ਪੁਲਿਸ ਦੋਵੇਂ ਭਰਾਵਾਂ ਨੂੰ ਲਗਾਤਾਰ ਤੰਗ ਕਰਦੀ ਰਹੀ। ਇਸ ਦੇ ਨਾਲ ਹੀ ਕੁਝ ਸਮੇਂ ਬਾਅਦ ਏਜੰਟ ਵੀ ਫਰਾਰ ਹੋ ਗਿਆ, ਉਸਦਾ ਕੋਈ ਥੋਹ ਪਤਾ ਨਹੀਂ ਚੱਲਿਆ। ਦੋਵੇਂ ਭਰਾ ਉਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹਨੂੰ ਕਿਧਰੇ ਵੀ ਨਹੀਂ ਮਿਲਿਆ। ਉਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨਾਲ ਠੱਗੀ ਹੋ ਚੁੱਕੀ ਹੈ। ਹੁਣ ਦੋਹਾਂ ਨੂੰ ਲੱਗ ਰਿਹਾ ਸੀ ਕਿ ਜੋ ਮਰਜ਼ੀ ਹੋ ਜਾਵੇ, ਹੁਣ ਉਸ ਕੋਲ ਕੋਈ ਪੈਸਾ ਨਹੀਂ, ਉਹਨਾਂ ਕੋਲ ਕੋਈ ਪਾਸਪੋਰਟ ਨਹੀਂ, ਕੋਈ ਹੋਰ ਕੋਈ ਉਹਨਾਂ ਕੋਲ ਸੋਰਸ ਨਹੀਂ ਸੀ। ਇਸ ਲਈ ਉਹਨਾਂ ਨੂੰ ਲੰਡਨ ਪਹੁੰਚਣ ਲਈ ਕੁਝ ਨਾ ਕੁਝ ਕਰਨਾ ਹੀ ਪੈਣਾ ਸੀ।
ਦੋਵੇਂ ਭਰਾ ਪੁਲਿਸ ਕਾਰਵਾਈ ਤੋਂ ਬਚਣ ਲਈ ਦੇਸ਼ ਛੱਡਣ ਦੀ ਯੋਜਨਾ ਬਣਾ ਲੈਂਦੇ ਨੇ। ਹਾਲਾਂਕਿ ਉਹਨਾਂ ਕੋਲ ਨਾ ਪਾਸਪੋਰਟ ਸੀ, ਨਾ ਪੈਸਾ ਸੀ, ਨਾ ਕੋਈ ਹੋਰ ਸੋਰਸ ਸੀ, ਇਸ ਲਈ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ ਜਾਣ ਦੀ ਸਕੀਮ ਬਣਾਉਂਦੇ ਨੇ। Pardeep Saini ਤੇ Vijay saini ਦੋਵੇਂ ਪੰਜਾਬ ਤੋਂ ਦਿੱਲੀ ਪਹੁੰਚ ਜਾਂਦੇ ਨੇ। ਉੱਥੇ ਇੰਦਰਾ ਗਾਂਧੀ ਹਵਾਈ ਅੱਡੇ ਦੇ ਨੇੜੇ ਤੇੜੇ ਰਹਿ ਕੇ 10 ਦਿਨ ਤੱਕ ਲਗਾਤਾਰ ਰੇਕੀ ਕਰਦੇ ਨੇ, ਦੇਖ ਰੇਖ ਕਰਦੇ ਨੇ ਵੀ ਕਿਸ ਤਰ੍ਹਾਂ ਜਹਾਜ਼ ਤੱਕ ਪਹੁੰਚਿਆ ਜਾਵੇ। ਹਵਾਈ ਅੱਡੇ ਵਿੱਚ ਦਾਖਲ ਹੋਣ ਦਾ ਰਸਤਾ ਲੱਭ ਰਹੇ ਸਨ। ਦੋਵੇਂ ਭਰਾ ਆਖਿਰਕਾਰ ਅਕਤੂਬਰ 1996 ਵਿੱਚ ਲੰਡਨ ਦੇ ਹੀਥਰੋ ਲਈ ਜਾ ਰਹੀ ਬ੍ਰਿਟਿਸ਼ ਏਅਰਵੇਜ਼ ਦੀ ਉਡਾਨ ਦੇ ਲੈਂਡਿੰਗ ਗੇਅਰ ਵਿੱਚ ਲੁਕ ਜਾਂਦੇ ਨੇ, ਕਾਮਯਾਬ ਹੋ ਜਾਂਦੇ ਨੇ। ਦੋਵੇਂ ਭਰਾ ਵੱਖ-ਵੱਖ ਲੈਂਡਿੰਗ ਗੇਅਰਾਂ ਵਿੱਚ ਲੁਕੇ ਹੋਏ ਸਨ, ਨਾ ਉਹ ਆਪਸ ਵਿੱਚ ਗੱਲ ਕਰ ਸਕਦੇ ਹਨ। ਹੁਣ ਦੋਵੇਂ ਭਰਾ ਲੰਡਨ ਜਾਣ ਲਈ ਪੂਰੀ ਪੂਰੀ ਤਰ੍ਹਾਂ ਤਿਆਰ ਸਨ ਅਤੇ ਉਹ ਖਾਨੇ ਵਿੱਚ ਲੁਕੇ ਹੋਏ ਸਨ ਜਿੱਥੇ ਟੇਕ ਆਫ ਤੋਂ ਬਾਅਦ ਲੈਂਡਿੰਗ ਗੇਅਰ ਅੰਦਰ ਵੱਲ ਜਾਂਦੇ ਹਨ। ਦੋਵੇਂ ਭਰਾਵਾਂ ਵੱਲੋਂ ਦੇਸ਼ ਛੱਡਣ ਲਈ ਅਪਣਾਇਆ ਗਿਆ ਭਿਆਨਕ ਤਰੀਕਾ ਅਜਿਹਾ ਸੀ ਜਿਸ ਦੀ ਉਹ ਕਲਪਨਾ ਵੀ ਨਹੀਂ ਕਰ ਸਕਦੇ ਹਨ ਕਿ ਉਹਨਾਂ ਨਾਲ ਕੀ ਬੀਤਣਾ ਹੈ। ਦਰਅਸਲ ਜਿਸ ਫਲਾਈਟ ਵਿੱਚ ਦੋਵੇਂ ਭਰਾ ਲੈਂਡਿੰਗ ਗੇਅਰ ਵਿੱਚ ਲੁਕੇ ਹੋਏ ਸਨ, ਉਸਨੇ 6500 ਕਿਲੋਮੀਟਰ ਦੀ ਦੂਰੀ, 10 ਘੰਟੇ ਦਾ ਸਮਾਂ, 40,000 ਫੁੱਟ ਦੀ ਉਚਾਈ, ਤਾਪਮਾਨ 60 ਡਿਗਰੀ ਸੈਲਸੀਅਸ ਦੀ ਰਫ਼ਤਾਰ ਨਾਲ ਲੰਡਨ ਪਹੁੰਚਣਾ ਸੀ, 1000 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ। ਉਸ ਸਮੇਂ ਦੋਨਾਂ ਨੇ ਸਧਾਰਨ ਕੱਪੜੇ ਹੀ ਪਾਏ ਸਨ। ਉਹਨਾਂ ਨੂੰ ਕੋਈ ਆਈਡੀਆ ਨਹੀਂ ਸੀ ਕਿ ਉੱਪਰ ਜਾ ਕੇ ਕਿੰਨੀ ਠੰਡ ਹੋ ਜਾਣੀ ਹੈ, ਕਿੰਨੀ ਜਹਾਜ਼ ਦੀ ਆਵਾਜ਼ ਹੋਣੀ ਹੈ, ਉਹਨਾਂ ਦੇ ਕੰਨਾਂ ਤੇ ਅਸਰ ਪੈ ਸਕਦਾ ਸੀ, ਉਹਨਾਂ ਦੇ ਕੰਨਾਂ ਦੇ ਪਰਦੇ ਫਟ ਸਕਦੇ ਸੀ। ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਆਈਡੀਆ ਨਹੀਂ ਸੀ। ਉਹਨਾਂ ਕੋਲ ਕੋਈ ਸਵੈਟਰ, ਜੈਕਟ ਕੁਝ ਵੀ ਨਹੀਂ ਸੀ। ਬ੍ਰਿਟਿਸ਼ ਏਅਰਵੇਜ਼ ਦਾ ਇਹ ਜਹਾਜ਼ 40,000 ਫੁੱਟ ਦੀ ਉਚਾਈ ਦੇ ਤੇਜ਼ ਰਫ਼ਤਾਰ ਨਾਲ ਜਾ ਰਿਹਾ ਸੀ, ਜਿਸ ਕਾਰਨ ਆਕਸੀਜਨ ਦੀ ਲਗਾਤਾਰ ਕਮੀ ਹੋ ਰਹੀ ਸੀ। ਦੋਵੇਂ ਇੱਕ ਦੂਜੇ ਨਾਲ ਕੁਝ ਵੀ ਗੱਲਬਾਤ ਨਹੀਂ ਕਰ ਪਾ ਰਹੇ ਸਨ, ਕਿਉਂਕਿ ਇੰਜਣ ਦੀ ਆਵਾਜ਼ ਹੀ ਬਹੁਤ ਜ਼ਿਆਦਾ ਹੁੰਦੀ ਹੈ। ਦੋਵੇਂ ਭਰਾਵਾਂ ਨੂੰ ਇੰਜਣ ਦੇ ਜ਼ਿਆਦਾ ਸ਼ੋਰ ਦਾ ਸਾਹਮਣਾ ਵੀ ਕਰਨਾ ਪਿਆ। ਦਿੱਲੀ ਤੋਂ ਰਵਾਨਾ ਹੋਣ ਦੇ ਕਰੀਬ 10 ਘੰਟੇ ਬਾਅਦ ਜਦੋਂ ਫਲਾਈਟ ਲੰਡਨ ਦੇ ਹੀਥਰੋ ਹਵਾਈ ਅੱਡੇ ਤੇ ਪਹੁੰਚੀ ਤਾਂ ਇੱਕ ਕਰਮਚਾਰੀ ਨੂੰ ਲੈਂਡਿੰਗ ਗੇਅਰ ਤੋਂ ਇੱਕ ਭਾਰੀ ਚੀਜ਼ ਡਿੱਗਣ ਦਾ ਖਦਸ਼ਾ ਹੋਇਆ। ਜਦੋਂ ਲੈਂਡਿੰਗ ਗੇਅਰ ਦੇ ਤੋਂ ਡਿੱਗੀ ਚੀਜ਼ ਦੇ ਨੇੜੇ ਗਏ ਤਾਂ ਦੇਖਿਆ ਕਿ ਪ੍ਰਦੀਪ ਸਾਹ ਲੈ ਰਿਹਾ ਸੀ, ਪਰ ਬੇਹੋਸ਼ੀ ਦੀ ਹਾਲਤ ਵਿੱਚ ਸੀ। ਉਸ ਨੂੰ ਤੁਰੰਤ ਨਜ਼ਦੀਕੀ ਹਸਪਤਾਲ ਵਿੱਚ ਲਿਜਾਇਆ ਗਿਆ। ਹਸਪਤਾਲ ਵਿੱਚ ਦਾਖਲ ਪ੍ਰਦੀਪ ਨੂੰ ਜਦੋਂ ਹੋਸ਼ ਆਈ ਤਾਂ ਉਸਨੇ ਡਾਕਟਰਾਂ ਨੂੰ ਸਾਰੀ ਗੱਲ ਦੱਸੀ। ਪ੍ਰਦੀਪ ਦੀਆਂ ਗੱਲਾਂ ਸੁਣ ਕੇ ਡਾਕਟਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸਿਰਫ ਡਾਕਟਰ ਹੀ ਨਹੀਂ, ਕੋਈ ਵੀ ਪ੍ਰਦੀਪ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ ਕਿ ਉਹ ਕਿਵੇਂ ਉਸਨੇ 40,000 ਫੁੱਟ ਦੀ ਉਚਾਈ ਤੇ 10 ਘੰਟੇ ਦੇ ਲਗਾਤਾਰ ਲਗਾਤਾਰ 60 ਡਿਗਰੀ ਸੈਲਸੀਅਸ ਤਾਪਮਾਨ ਅਤੇ ਜਹਾਜ਼ਾਂ ਦੀ ਭਾਰੀ ਇੰਜਣ ਦੇ ਰੌਲੇ ਨੂੰ ਝੱਲਿਆ। ਇਸ ਦੌਰਾਨ ਜਦੋਂ ਪ੍ਰਦੀਪ ਨੇ ਆਪਣੇ ਛੋਟੇ ਭਰਾ Vijay saini ਬਾਰੇ ਪੁੱਛਿਆ ਤਾਂ ਉਸ ਬਾਰੇ ਕੁਝ ਪਤਾ ਨਹੀਂ ਲੱਗਾ। ਫਿਰ ਕਰੀਬ 5 ਦਿਨ ਬਾਅਦ ਦੱਖਣੀ ਪੱਛਮੀ ਲੰਡਨ ਦੇ ਰਿਚਮੰਡ ਵਿੱਚ ਇੱਕ ਉਦਯੋਗਿਕ ਖੇਤਰ ਵਿੱਚ ਇੱਕ ਲਾਸ਼ ਮਿਲਦੀ ਹੈ, ਜਿਸ ਦੀ ਪਛਾਣ Vijay saini ਵਜੋਂ ਹੁੰਦੀ ਹੈ। ਪਤਾ ਲੱਗਦਾ ਹੈ ਕਿ ਅਸਹਿ ਠੰਡ ਕਾਰਨ ਵਿਜੇ ਦੀ ਮੌਤ ਹੋ ਗਈ ਸੀ ਅਤੇ ਉਹ ਲੈਂਡਿੰਗ ਦੀ ਤਿਆਰੀ ਵਿੱਚ ਹਵਾਈ ਅੱਡੇ ਦੇ ਨੇੜੇ ਜਹਾਜ਼ ਤੋਂ 2000 ਫੁੱਟ ਦੀ ਉਚਾਈ ਤੋਂ ਡਿੱਗ ਗਿਆ ਸੀ। ਜਦੋਂ ਉਹ ਹੇਠਾਂ ਡਿੱਗਿਆ ਤਾਂ ਠੰਡ ਕਾਰਨ ਉਸ ਦਾ ਸਰੀਰ ਜੰਮ ਗਿਆ ਸੀ। ਇਸ ਦੇ ਨਾਲ ਹੀ ਇਸ ਹਾਦਸੇ ਤੋਂ ਬਾਅਦ ਪ੍ਰਦੀਪ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਜਾਂਦੀਆਂ ਨੇ, ਜਿੱਥੇ ਇੱਕ ਪਾਸੇ ਭਰਾ ਨੂੰ ਗੁਆਉਣ ਦਾ ਉਹਨੂੰ ਦੁੱਖ ਸੀ ਤਾਂ ਦੂਜੇ ਪਾਸੇ ਅੰਗਰੇਜ਼ ਸਰਕਾਰ ਨੇ ਵੀ ਉਸ ਨੂੰ ਭਾਰਤ ਭੇਜਣ ਦੀ ਤਿਆਰੀ ਕਰ ਲਈ ਸੀ। ਪ੍ਰਦੀਪ ਤੇ ਗੈਰ ਕਾਨੂੰਨੀ ਢੰਗ ਨਾਲ ਲੰਡਨ ਆਉਣ ਦਾ ਮੁਕੱਦਮਾ ਚਲਾਇਆ ਜਾਂਦਾ ਹੈ, ਪਰ ਪ੍ਰਦੀਪ ਨੇ ਉੱਥੇ ਦੀ ਅਦਾਲਤ ਨੂੰ ਅਪੀਲ ਕੀਤੀ ਕਿ ਉਸ ਦਾ ਭਾਰਤ ਜਾਣਾ ਠੀਕ ਨਹੀਂ ਹੈ, ਕਿਉਂਕਿ ਉਹ ਭਾਰਤ ਵਿੱਚ ਪੁਲਿਸ ਦੇ ਧੱਕੇਸ਼ਾਹੀਆਂ ਤੋਂ ਤੰਗ ਆ ਕੇ ਲੰਡਨ ਆਇਆ ਹੈ, ਇਸ ਲਈ ਉਸ ਨੂੰ ਲੰਡਨ ਵਿੱਚ ਸ਼ਰਨ ਦਿੱਤੀ ਜਾਵੇ। ਇਸ ਮਾਮਲੇ ਨੂੰ ਲੈ ਕੇ ਅਦਾਲਤ ਵਿੱਚ ਕਾਫੀ ਬਹਿਸ ਹੋਈ, ਤਾਰੀਖਾਂ ਬਦਲੀਆਂ ਗਈਆਂ, ਸਾਲੋਂ ਸਾਲ ਲੰਘ ਗਏ, ਮੁਕੱਦਮਾ ਜਾਰੀ ਰਿਹਾ। ਫਿਰ 2014 ਦਾ ਸਮਾਂ ਆਇਆ, ਅਦਾਲਤ ਨੇ ਆਪਣੇ ਅੰਤਿਮ ਫੈਸਲਾ ਸੁਣਾ ਦਿੱਤਾ। ਉਸਨੇ ਮੰਨਿਆ ਕਿ ਜੇਕਰ ਪ੍ਰਦੀਪ ਇੰਨਾ ਲਾਚਾਰ ਨਾ ਹੁੰਦਾ ਤਾਂ ਸ਼ਾਇਦ ਉਹ ਆਪਣੀ ਜਾਨ ਖਤਰੇ ਵਿੱਚ ਪਾ ਕੇ ਲੰਡਨ ਆਉਣ ਦੀ ਕੋਸ਼ਿਸ਼ ਨਾ ਕਰਦਾ। ਇਸ ਤੋਂ ਬਾਅਦ ਅਦਾਲਤ ਨੇ ਉਸ ਨੂੰ ਲੰਡਨ ਵਿੱਚ ਰਹਿਣ ਦੀ ਇਜਾਜ਼ਤ ਦੇ ਦਿੱਤੀ। ਇੰਨਾ ਹੀ ਨਹੀਂ, ਬਾਅਦ ਵਿੱਚ pardeep saini ਨੂੰ ਬ੍ਰਿਟਿਸ਼ ਨਾਗਰਿਕਤਾ ਵੀ ਦਿੱਤੀ ਗਈ ਅਤੇ ਉਹ ਹੁਣ ਲੰਡਨ ਵਿੱਚ ਆਪਣੇ ਪਰਿਵਾਰ ਨਾਲ ਰਹਿ ਰਿਹਾ ਹੈ। pardeep saini ਵਿਆਹਿਆ ਹੋਇਆ ਹੈ ਤੇ ਉਸਦੇ ਦੋ ਬੱਚੇ ਹਨ, ਆਪਣੇ ਪਰਿਵਾਰ ਵਿੱਚ ਖੁਸ਼ ਹੈ। pardeep saini ਹੁਣ 44 ਸਾਲ ਦਾ ਹੋ ਚੁੱਕਾ ਹੈ। ਪ੍ਰਦੀਪ ਦਾ ਕਹਿਣਾ ਹੈ ਕਿ ਉਹ ਉਸ ਦਿਨ ਬਾਰੇ ਕੁਝ ਵੀ ਯਾਦ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਉਸ ਦਿਨ ਨੂੰ ਯਾਦ ਕਰਕੇ ਉਹ ਉਹਨਾਂ ਪਲਾਂ ਨੂੰ ਯਾਦ ਕਰਨ ਲੱਗ ਪੈਂਦਾ ਹੈ ਜਿਨ੍ਹਾਂ ਨੇ ਉਸ ਨੂੰ ਡੂੰਘੇ ਜ਼ਖਮ ਦਿੱਤੇ ਹਨ।